ਹਾਂਜੀ, ਬੈਠੋ ਜੀ, ਬੈਠਾ ਹੈ ਨਾ। ਚੱਲੀਏ ਬੱਚੇ, ਚੱਲੀਏ। ਐਵੇਂ ਹੈ ਨਾ।
ਇਹ ਕਿੰਨੇ ਫੁੰਦਾ ਹੈ।
ਹਾਂ।
ਸੋਹਣੇ। ਆ ਕਿੰਨੀਆਂ ਵਿੱਚ।
ਚਲੋ ਹੌਲੀ।
ਪੂਰਨ ਥੀਆ ਰਾਮ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜਲ ਕਾ ਜਲ ਹੁਆ ਹੁਆ ਰਾਮ। ਕਲੀ ਰਾਮ ਕਲੀ ਮਹਲਾ ਤੀਜਾ। ਆਨੰਦ ਓੰਕਾਰ।
ਹੋਰ ਕਿੰਨੀਆਂ ਤੇ ਪੱਠੀਆਂ ਹੋਈਆਂ।
ਨਾਮ।
ਉਹਦੇ ਬਾਬਾ ਛੱਤੀ ਦੇ ਉਹਦਾ।
ਚੁੱਪ ਚੁੱਪ।
ਉਹਦੇ ਓਏ ਬਾਬੇ ਨੇ ਜਿੱਤੇ ਕਿੰਨੇ ਧੰਦੇ ਦਾਈ।
ਚੁੱਪ।
ਕਿਆ ਦੇਗ ਚਲਾਈ, ਤੇਗ ਵਾਹੀ ਦੇਖ ਕੇ ਅਣਡਿਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੇ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ। ਤਿਨਾਂ ਕਾ ਖਾਲਸਾ, Waheguru ji ਕੀ ਫਤਿਹ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ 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 ਸ੍ਰੀ ਅਕਾਲ।